ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਹਾਜ਼ਰ ਹੋਏ ਆ ਤੁਹਾਡੇ ਲਈ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਂਦੀ ਆ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ ਔਰਗੈਂਜ਼ਾ ਦੇ, ਪਿਓਰ ਦੇ ਵਿੱਚ ਪੀਸ ਆਏ ਆ ਜੀ ਸਾਰੇ ਔਰਗੈਂਜ਼ਾ ਦੇ ਉੱਤੇ। ਬਹੁਤ ਸੋਹਣੀ ਡਿਜ਼ਾਈਨਿੰਗ ਆਈ, ਬਹੁਤ ਪਿਆਰੇ ਪਿਆਰੇ ਕਲਰ ਆਏ ਆ। ਇੱਕ ਕਲਰ ਤੁਹਾਨੂੰ ਖੋਲ ਕੇ ਦਿਖਾਵਾਂਗੇ, ਕਾਫੀ ਕਲਰ, ਛੇ ਕਲਰ ਆਏ ਇਹਦੇ ਚ। ਲਓ ਜੀ, ਵਰਕ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਹੋਇਆ। ਗਰਲਿਸ਼ ਲੁੱਕ ਦੇ ਵਿੱਚ ਡਿਜ਼ਾਈਨਿੰਗ ਆਈ ਆ, ਪਾਰਟੀ ਵੇਅਰ ਸੂਟ ਜੀ। ਔਰ ਦੁਪੱਟਾ ਵੀ ਇਹਦਾ ਬਹੁਤ ਹੈਵੀ ਆ, ਫੁੱਲ ਜਾਲ ਦੁਪੱਟਾ ਵਾ। ਹਲੋ ਜੀ, ਦੁਪੱਟੇ ਦੇ ਵਰਕ ਦੇਖੋ ਕਿੰਨਾ ਸੋਹਣਾ ਹੋਇਆ। ਪ੍ਰਾਈਸ ਇਹਦਾ ਆਇਆ ਜੀ ਪੈਂਤੀ ਸੌ ਪਚਾਨਵੇਂ ਰੁਪਏ। ਕਲਰ ਇਹਦੇ ਚ ਆਏ ਛੇ ਜੀ, ਮਜੈਂਟਾ, ਫਰੋਜ਼ੀ, ਮਹਿੰਦੀ, ਰੈੱਡ ਔਰ sky blue colour. Bridal colour ਵੀ ਆਇਆ ਰੈੱਡ ਬ੍ਰਾਈਡਲ ਦੇ ਵਿੱਚ। ਬਹੁਤ ਸੋਹਣਾ ਸੂਟ ਆਇਆ ਗਰਲਿਸ਼ ਲੁੱਕ ਦੇ ਵਿੱਚ। ਪ੍ਰਾਈਸ ਇਹਦਾ ਹੈਗਾ ਪੈਂਤੀ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਦੇਖੋ ਕਿੰਨਾ ਸੋਹਣਾ, ਪੂਰਾ ਜਗ ਰਿਹਾ ਜੀ ਪੀਸ। ਪਾਰਟੀ ਵੇਅਰ ਸੂਟ ਆ ਜੀ। J B silk store, Jaggi Baggi ਦੀ ਹੱਟੀ, ਕੈਂਪ ਕਪੜਾ ਮਾਰਕੀਟ, ਮੋਗਾ।